ਸ਼ਹਿਰਾਂ ਵਿੱਚੋਂ ਸ਼ਹਿਰ ਸੁਣੀਦਾ, ਸ਼ਹਿਰ ਸੁਣੀਦਾ ਲੁਧਿਆਣਾ। ਤੁਸੀਂ ਨਹੀਂ ਜਾਣਾ ਨਾ ਜਾਓ, ਮੈਂ ਕਿਸਾਨ ਮੇਲੇ ਜਾਣਾ। ਉੱਥੋਂ ਕਣਕ ਦਾ ਬੀਜ ਖਰੀਦਣਾ, ਨਾਲੇ ਬਹੁਤ ਕੁਝ ਖਾਣਾ। ਮੈਂ ਸੁਣਿਆ ਉੱਥੇ ਕਿਸੇ ਕਲਾਕਾਰ ਨੇ ਵੀ ਆਣਾ, ਉਹ ਤੋਂ ਸੁਣਨਾ ਗਾਣਾ। ਤੁਸੀਂ ਨਹੀਂ ਜਾਣਾ ਨਾ ਜਾਓ, ਮੈਂ ਕਿਸਾਨ ਮੇਲੇ ਜਾਣਾ। ਜੁੜ ਗਈ, ਜੁੜ ਗਈ, ਲਾਈਨ ਜੁੜ ਗਈ ਹੈ ਨਾ। ਹੋ ਰਹੀ ਹੈ ਰਿਕਾਰਡਿੰਗ?
ਹਾਂਜੀ।
ਅੱਛਾ, ਆ ਜਾਓ ਫਿਰ। ਸਤਿ ਸ਼੍ਰੀ ਅਕਾਲ ਜੀ, ਮੈਂ jeetann। ਅੱਸੂ ਦਾ ਮਹੀਨਾ ਚੱਲ ਰਿਹਾ ਤੇ ਸਿਆਲ ਸ਼ੁਰੂ ਹੋਣ ਵਾਲੇ ਨੇ ਤੇ ਤਿਉਹਾਰ ਵੀ, ਤੇ ਤਿਉਹਾਰਾਂ ਦੇ ਨਾਲ ਨਾਲ ਮੇਲੇ ਵੀ ਲੱਗ ਰਹੇ ਨੇ। ਤਾਂ ਆਜੋ ਤੁਹਾਨੂੰ ਕੁਝ ਦਿਖਾਈਏ। ਲੈ ਕੁੜੇ, ਪੀਪਲਾਂ ਹੀ ਪੀਪਲਾਂ, ਇੰਨੀਆਂ ਪੀਪਲਾਂ ਕਿੱਥੋਂ ਆਈਆਂ? ਚਾਹੇ ਅੱਜ ਵੱਡੇ ਵੱਡੇ ਟਰੈਕਟਰ ਤੇ ਹਲ ਆ ਗਏ, ਪਰ ਸਾਡੇ ਬਾਬੇ ਨਾਨਕ ਨੇ ਅਜਿਹੇ ਹਲ ਨਾਲ ਖੇਤੀ ਸ਼ੁਰੂ ਕੀਤੀ ਸੀ। ਸਾਡੇ ਬਜ਼ੁਰਗਾਂ ਨੇ ਬਲਦਾਂ ਤੇ ਊਠਾਂ ਨਾਲ ਹਲ ਵਾਹ ਕੇ ਧਰਤੀ ਦੀ ਹਿੱਕ ਤੇ ਦਾਣੇ ਉਗਾਏ ਤੇ ਦੁਨੀਆ ਦਾ ਢਿੱਡ ਭਰਿਆ। ਅਗਲੀ ਪੀੜ੍ਹੀ ਨੇ ਬਜ਼ੁਰਗਾਂ ਦੀ ਸਲਾਹ ਤੇ ਨਵੀਆਂ ਤਕਨੀਕਾਂ ਨਾਲ ਆਪਣੀ ਧਰਤੀ ਦਾ ਨਾਂ ਉੱਚਾ ਕੀਤਾ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਵੀ ਪੰਜਾਬ ਕੋਲ ਖੇਤੀਬਾੜੀ ਯੂਨੀਵਰਸਿਟੀ ਆ। kisanmela ਸਿਰਫ ਕਿਸਾਨਾਂ ਲਈ ਹੀ ਨਹੀਂ, ਇੱਥੇ ਬੀਬੀਆਂ ਲਈ ਵੀ ਬਹੁਤ ਕੁਛ ਆ, ਬੱਚਿਆਂ ਲਈ ਵੀ, ਤੇ ਇੱਥੇ ਖਾਣ ਪੀਣ ਨੂੰ ਵੀ ਬਹੁਤ ਕੁਛ ਮਿਲਦਾ। ਆਜੋ ਤੁਹਾਨੂੰ ਦਿਖਾਉਂਦੇ ਆ। ਸ਼ਹਿਦ ਖਾ ਕੇ ਇੰਨਾ ਮੂੰਹ ਮਿੱਠਾ ਹੋ ਗਿਆ, ਪਰ ਕੋਈ ਨਹੀਂ, ਹੁਣ ਬਹੁਤ ਕੁਛ ਹੋਰ ਮਿੱਠਾ ਵੀ ਖਾਣਾ ਪੈਣਾ, ਕਿਉਂਕਿ ਮੇਰੇ ਸਾਹਮਣੇ ਇੱਕ ਬਾਈ ਆ, ਉਹ ਜਲੇਬੀਆਂ ਲਈ ਖੜਾ। ਅਹ ਦੇਖਦੇ ਆ ਉਹ ਆਪਾਂ ਨੂੰ ਖਵਾਉਂਦਾ ਕਿ ਨਹੀਂ, ਉਹ ਲੋਕਾਂ ਨੂੰ ਤਾਂ ਖਵਾ ਰਿਹਾ।
ਦੋ ਤਿੰਨ ਸਾਲ ਹੋ ਗਏ ਸਾਨੂੰ ਘਿਓ ਇਕੱਠਾ ਕਰਦਿਆਂ ਨੂੰ। ਅਸੀਂ ਘਰ ਦਾ ਘਿਓ ਤਿਆਰ ਕਰਿਆ ਵੀ ਜਿਵੇਂ ਕਦੇ ਜੀ ਸੌ ਗ੍ਰਾਮ ਹੋ ਗਿਆ, ਪਾਈਆ ਹੋ ਗਿਆ, ਐਂ ਕਰਦੇ ਕਰਦੇ ਜੀ ਦੋ ਤਿੰਨ ਸਾਲਾਂ 'ਚ ਹੁਣ ਅਸੀਂ ਮਤਲਬ ਜੀ ਸਾਡੇ ਕੋਲ ਦੋ ਕੁ ਕੁਇੰਟਲ ਘਿਓ ਤਿਆਰ ਹੋਇਆ ਮਸਾਂ।
ਹਾਂ ਅੱਛਾ।
ਉਹ ਪਹਿਲੀ ਵਾਰੀ ਫਿਰ ਲੰਗਰ ਲਾਇਆ ਜੀ, ਆਪਣਾ ਸਟਾਲ ਲਾਈ ਹੈ ਜੀ ਦੇਸੀ ਘਿਓ ਦੀ ਅਸੀਂ।
ਮੱਦੀ ਦਾ ਬਾਪੂ ਤਾਂ ਤੁਸੀਂ ਸੁਣਿਆ ਹੋਣਾ, ਪਰ ਮੈਂ ਅੱਜ ਤੁਹਾਨੂੰ ਜਲੇਬੀ ਦਾ ਬਾਪੂ ਦਿਖਾਉਣੀ ਆ। ਆਜੋ।
ताऊ जी आएगा, जलेबी खाएंगे। सवेरे सवेरे छः बजे आ जाते हैं जलेबी खाने के लिए।
ਹਾਂ,
छः साढ़े छः बजे आ जाते हैं, सैर करने आते हैं, पार्क में बैठ कर खाते हैं।
ਤੁਸੀਂ ਕਿੰਨੀਆਂ ਕੁ ਖਾਂਦੇ ਹੋ ਫਿਰ?
मैं तो जी खा तो जाया करता दो जलेबी दूध पा के।
ਸ਼ੂਗਰ ਤੋਂ ਬਚੇ?
शुगर हो जाता है तो छड़वा दी।
ਤਾਊ ਜੀ ਦੀ ਜਲੇਬ ਖਾ ਕੇ ਹੁਣ ਮੂੰਹ ਇੰਨਾ ਮਿੱਠਾ ਹੋ ਗਿਆ, ਗਰਮੀ ਲੱਗ ਰਹੀ ਆ, ਤੇ ਮੇਰਾ ਖਿਆਲ ਹੈ ਵੀ ਹੁਣ ਆਪਾਂ ਨੂੰ ਕੁਝ ਠੰਡਾ ਠੰਡਾ ਪੀ ਲੈਣਾ ਚਾਹੀਦਾ। ਤਾਂ ਜੋ ਕੁਝ ਪੀਂਦੇ ਆ।
ਜ਼ਿੰਦਗੀ ਬਸ ਠੀਕ ਠਾਕ ਆਈ ਚਲਾਈ ਹੈ। ਹੈ ਨਹੀਂ ਹੁਣ ਤੇ ਉਹ ਤਲ ਘਟੇ ਆ, ਹੈ ਨਹੀਂ ਕੋਈ।
ਹਾਂ
ਪੰਜਾਬ ਦਾ ਉਹ ਮਿੱਠਤ ਰੱਖੋ ਹਰੇਕ ਨਾਲ, ਕਿਸੇ ਨੂੰ ਮਾੜਾ ਬੋਲੋ ਨਾ,
ਹਾਂ ਹਾਂ
ਰੋਟੀ ਖਾਧੀ ਪਾ ਪੈ ਜਾਓ ਬਸ।
ਵਿਹਲੇ ਹੈਗੇ ਆ, ਮੇਲੇ ਵੇਖਣ ਤੇ ਆ।
ਹਾਂ
ਹੁਣ ਪਤਾ ਵੀ ਤੁਹਾਨੂੰ ਪਤਾ ਵੀ ਬੱਚੇ ਤਾਂ ਬਾਹਰਾਂ ਨੂੰ ਤੁਰੇ ਜਾਂਦੇ ਆ, ਇੱਥੇ ਸਾਡੇ ਵਰਗੇ ਮੌਲੇ ਜਿਹੇ ਰਹਿ ਗਏ ਬੁੜੇ।
ਹਾਂ।
ਇਹ ਯੂਨੀਵਰਸਿਟੀ ਹੈ ਜਿਹੜੀ ਪੰਜਾਬ ਦੀ ਤਕਦੀਰ ਬਦਲਣ ਦੇ ਲਈ ਸਮਰੱਥ ਸੀਗੀ ਔਰ ਬਣਾਈ ਗਈ ਸੀ। ਇਹਨੇ ਬਹੁਤ ਚੰਗਾ ਕੰਮ ਕੀਤਾ। ਜਦੋਂ ਉੱਨੀ ਸੌ ਅਠੱਤਰ ਤੋਂ ਲੈ ਕੇ ਇਹਦੇ 'ਚ ਜਦੋਂ ਹਰੀ ਕ੍ਰਾਂਤੀ ਆਈ ਤਾਂ ਪੰਜਾਬ ਨੇ ਇੱਕਦਮ ਬਹੁਤ ਵੱਡਾ ਬੂਮ ਅਪ ਕੀਤਾ, ਬਹੁਤ ਵੱਡਾ ਉਛਾਲ ਆਇਆ ਪੰਜਾਬ ਦੀ ਅਰਥ ਵਿਵਸਥਾ ਦੇ ਵਿੱਚ। ਔਰ ਪਰ ਉਸ ਤੋਂ ਬਾਅਦ ਕੋਈ ਨਵੀਂ ਹਰੀ ਕ੍ਰਾਂਤੀ ਦੇ ਵਿੱਚ ਕੋਈ ਯੋਜਨਾਵਾਂ ਨਹੀਂ ਆਈਆਂ। ਦੁੱਧ ਕ੍ਰਾਂਤੀ ਪਿੱਛੇ ਜੇ ਬੁਰੀ ਤਰ੍ਹਾਂ ਫੇਲ ਹੋ ਗਈ, ਹੁਣ ਥੋੜ੍ਹਾ ਬਹੁਤਾ ਲੋਕਾਂ 'ਚ ਉਤਸ਼ਾਹ ਆਇਆ। ਪੰਜਾਬ ਸਰਕਾਰ ਘੱਟੋ ਘੱਟ ਹਜ਼ਾਰ ਕਰੋੜ ਦਾ ਪੈਕੇਜ ਦੇ ਕੇ ਇੱਥੇ ਵੱਡੇ ਡਾਕਟਰ, ਇੱਥੇ ਨਵੇਂ ਸਟੂਡੈਂਟ, ਉਹਨਾਂ ਦੀ ਤਕਨੀਕਾਂ ਨੂੰ ਆਜ਼ਾਦ ਕਰਕੇ ਪੰਜਾਬ ਦੀ ਡੁੱਬਦੀ ਹੋਈ ਕਿਸਾਨੀ ਨੂੰ ਸਹਾਰਾ ਦੇ ਸਕਦੇ ਨੇ, ਨਵੀਂ ਦਿਸ਼ਾ ਔਰ ਸੇਧ ਦੇ ਸਕਦੇ ਨੇ।
ਹਰੇਕ ਚੀਜ਼ ਦੇ ਵਿੱਚ ਹੀ ਮਸ਼ੀਨਰੀਕਰਨ ਹੋ ਰਿਹਾ, ਤਾਂ ਖੇਤੀਬਾੜੀ ਦੇ ਵਿੱਚ ਵੀ ਨਵੀਂ ਮਸ਼ੀਨਰੀ ਆਉਣੀ ਆ, ਨਾ ਚਾਹੁੰਦੇ ਹੋਏ ਵੀ ਸਾਨੂੰ ਅਪਣਾਉਣੀ ਵੀ ਪਊਗੀ ਅਤੇ ਉਹਦੇ ਬਾਰੇ ਅਸੀਂ ਜਿੰਨਾ ਛੇਤੀ ਸਿੱਖ ਲਾਂਗੇ, ਸਮਝ ਲਾਂਗੇ, ਓਨਾ ਫਾਇਦਾ ਹੋਊ, ਕਿਉਂਕਿ ਖੇਤੀ ਤਾਂ ਆਉਣ ਵਾਲੇ ਸਮੇਂ 'ਚ ਤਕਨੀਕ ਨਾਲ ਹੋਣੀ ਆ। ਪਿੱਛੇ ਨੂੰ ਅਸੀਂ ਜਾ ਤਾਂ ਸਕਦੇ ਨਹੀਂ, ਅੱਗੇ ਨੂੰ ਹੀ ਵਧਣਾ ਪਊ।
ਹਾਂਜੀ ਦੋਸਤੋ, ਤਾਂ ਕਿਵੇਂ ਲੱਗਿਆ ਤੁਹਾਨੂੰ ਸਾਡਾ ਇਹ ਕਿਸਾਨ ਮੇਲਾ? ਪੰਜਾਬ ਆ ਜਿਹੜਾ ਉਹ ਖੇਤੀ ਦੇ ਨਾਲ ਹੀ ਜਾਣਿਆ ਜਾਂਦਾ। ਅੱਜ ਇੱਥੇ ਇੰਨੇ ਵੱਖਰੇ ਵੱਖਰੇ ਲੋਕਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਮੈਨੂੰ। ਤਾਂ ਤੁਸੀਂ ਆਪਣੇ ਕਮੈਂਟਸ ਦੇ ਵਿੱਚ ਦੱਸਿਓ ਵੀ ਉਹਨਾਂ ਦੇ ਤਜਰਬਿਆਂ ਚੋਂ ਤੁਸੀਂ ਕੀ ਦੇਖਿਆ, ਕੀ ਸਿੱਖਿਆ। ਤਾਂ ਮਿਲਦੇ ਹਾਂ ਅਗਲੀ ਲੋਕੇਸ਼ਨ ਤੇ ਕਿਸੇ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।